ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਨ ਸਰਕਾਰ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦੀ ਨਾ ਸਾਰ ਲੈਣ ਵਾਲੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਪਰਾਲੀ ਪ੍ਰਤੀ ਧੱਕੇ ਨਾਲ ਪਰਚੇ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਪਰਾਲੀ ਨਾਲ ਧੱਕੇ ਨਾਲ ਪਰਾਲੀ ਦੇ ਪਰਚੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ
ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ। ਜੋ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਦੇ ਉੱਤੇ ਐਲਾਨ ਕੀਤਾ ਗਿਆ ਵਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਕੇਂਦਰ ਤੇ ਮੋਦੀ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਉਸ ਤਹਿਤ ਜਿੱਥੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਥਾਈਂ ਪੁਤਲੇ ਫੂਕੇ ਜਾ ਰਹੇ ਆ, ਉੱਥੇ ਹੀ ਜ਼ੋਨ ਮੱਲਾਂਵਾਲਾ ਵੱਲੋਂ ਕਸਬਾ ਮੱਲਾਂਵਾਲਾ ਦੇ ਮਖੂ ਰੋਡ ਦੇ ਉੱਤੇ ਇੱਥੇ ਪੁਤਲਾ ਫੂਕਿਆ ਗਿਆ ਭਗਵੰਤ ਮਾਨ ਤੇ ਮੋਦੀ ਸਰਕਾਰ ਦਾ। ਅੱਜ ਦਾ ਪੁਤਲਾ ਫੂਕਣ ਦਾ ਮਕਸਦ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਹੜ੍ਹ ਆਏ ਗਏ ਆ, ਇਹ ਕੁਦਰਤੀ ਨਹੀਂ ਆ, ਇਹ ਮੈਨ ਮੇਡਡ ਆ। ਇਹਦੇ ਉੱਤੇ ਜਿਹੜੀ ਸਿਟਿੰਗ ਜੱਜ ਆ, ਉਹਦੇ ਉੱਤੇ ਸਿੱਟ ਬਣਾ ਕੇ ਇਹ ਜਿਹੜੇ ਵੀ ਇਹਦੇ 'ਚ ਦੋਸ਼ੀ ਪਾਏ ਜਾਂਦੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਹੜ੍ਹ ਪੀੜਤ ਕਿਸਾਨਾਂ ਨੂੰ ਪ੍ਰਤੀ ਏਕੜ ਦਾ 70,000 ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸੇ ਦੇ ਵਿਅਕਤੀ ਦੀ ਮੌਤ ਹੋਈ ਹੜ੍ਹ ਕਰਕੇ, ਉਹਨੂੰ 10 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸੇ ਪਸ਼ੂ ਦੀ ਮੌਤ ਹੋਈ, ਉਹਨੂੰ 1 ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਹਰ ਤਰ੍ਹਾਂ ਦਾ ਜਾਂ ਮਕਾਨ ਡਿੱਗਿਆ, ਉਹਦਾ ਮੁਆਵਜ਼ਾ ਦਿੱਤਾ ਜਾਵੇ, ਉਹਦੀ ਭਰਪਾਈ ਕੀਤੀ ਜਾਵੇ। ਉਹਨੂੰ ਲੈ ਕੇ ਤੇ ਨਾਲ ਜਿਹੜੇ ਕਿਸਾਨਾਂ ਦੇ ਕਿਸਾਨ ਪੀੜਤ ਆ, ਜਿਹੜੇ ਪਰਾਲੀ ਵਾਲੇ ਮਸਲੇ ਦੇ ਉੱਤੇ ਨਾ ਤਾਂ ਕੇਂਦਰ ਸਰਕਾਰ ਹੱਲ ਕੱਢਣਾ ਚਾਹੁੰਦੀ ਆ, ਨਾ ਮੋਦੀ ਸਰਕਾਰ ਹੱਲ ਕੱਢਣਾ ਚਾਹੁੰਦੀ ਆ। ਉਹਦੇ ਉੱਤੇ ਜਿਹੜੇ ਜਬਰੀ ਕਿਸਾਨਾਂ ਦੇ ਪਰਾਲੀ ਸਾੜਨ ਨੂੰ ਲੈ ਕੇ ਪਰਚੇ ਕੀਤੇ ਜਾ ਰਹੇ ਆ। ਕਿਸਾਨ ਜਿਹੜਾ ਉਹ ਇੱਕ ਸਾਲ ਜਿਹੜਾ ਉਹ ਹਰਿਆਲੀ ਪੈਦਾ ਕਰਦਾ, ਵੱਧ ਤੋਂ ਵੱਧ ਆਕਸੀਜਨ ਪੈਦਾ ਕਰਦਾ ਵਾ, ਉਹ ਪ੍ਰਦੂਸ਼ਣ ਨਹੀਂ ਕਰਨਾ ਚਾਹੁੰਦਾ, ਪਰ ਸਰਕਾਰਾਂ ਜਿਹੜੀਆਂ ਪਰਾਲੀ ਦੇ ਮਸਲੇ ਦਾ ਹੱਲ ਕਰਨ ਲਈ ਤਿਆਰ ਨਹੀਂ। ਉਲਟਾ ਜਿਹੜਾ ਕਿਸਾਨ ਨੂੰ ਖਲਨਾਇਕ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਰਚੇ ਕੀਤੇ ਜਾ ਰਹੇ ਆ, ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਵਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਕਿਸੇ ਕਿਸਾਨ ਤੇ ਜੇਕਰ ਪਰਚਾ ਹੁੰਦਾ, ਅਸੀਂ ਜਥੇਬੰਦੀਆਂ ਦਾ ਐਲਾਨ ਆ, ਅਸੀਂ ਡਟਵਾਂ ਵਿਰੋਧ ਕਰਾਂਗੇ, ਪਰਚੇ ਨਹੀਂ ਹੋਣ ਦਿਆਂਗੇ, ਗ੍ਰਿਫਤਾਰੀਆਂ ਨਹੀਂ ਹੋਣ ਦਿਆਂਗੇ। ਸਾਡੀ ਮੰਗ ਆ ਪ੍ਰਤੀ ਏਕੜ ਦਾ 7000 ਰੁਪਈਆ ਸਰਕਾਰ ਮੁਆਵਜ਼ਾ ਦੇਵੇ, ਕਿਉਂਕਿ ਆਪਦੇ ਪੱਲਿਓਂ ਨਾ ਤਾਂ ਇਹਨੂੰ ਲੇਬਰ ਦੇ ਸਕਦਾ ਪਰਾਲੀ ਬਾਹਰ ਕੱਢਣ ਦੀ ਕਿਸਾਨ, ਤੇ ਨਾ ਹੀ ਇਹ ਵਿੱਚ ਮਲਚ ਕੀਤੀ ਜਾ ਸਕਦੀ ਆ। ਜੇ ਵਿੱਚ ਮਲਚ ਕਰਦੇ ਆ ਤੇ ਕਣਕ ਨੂੰ ਵੀ ਸੁੰਡੀ ਪੈਣ ਦੇ ਖਦਸ਼ੇ, ਜੋ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਵੇਖੇ ਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਅੱਜ ਦੇ ਵਿਰੋਧ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾ ਰਹੇ ਆ। ਇਹ ਜਿਹੜਾ ਜੇਕਰ ਸਰਕਾਰ ਪਿੱਛੇ ਨਹੀਂ ਹਟਦੀ ਤੇ KMM ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਫੈਸਲੇ ਲਏ ਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ।
ਹਾਂਜੀ, ਮੈਂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਲਾਂਵਾਲੇ ਦਾ ਪ੍ਰਧਾਨ ਔਰ ਸਾਰੀ ਜ਼ਿਲ੍ਹੇ ਦੀ ਟੀਮ ਨਾਲ ਜ਼ੋਨ ਦੀ ਟੀਮ ਔਰ ਮੱਲਾਂਵਾਲੇ ਦੇ ਕਰੀਬ 25 ਪਿੰਡਾਂ ਦੇ ਕਿਸਾਨ ਮਜ਼ਦੂਰ ਮੱਲਾਂਵਾਲੇ ਦਾ ਮੇਨ ਚੌਂਕ ਜਿਹੜਾ ਉਹ ਜਾਮ ਕਰਕੇ ਅੱਜ ਅਸੀਂ ਮੋਦੀ ਸਰਕਾਰ ਤੇ ਭਗਵੰਤ ਮਾਨ ਪੰਜਾਬ ਦੀ ਸਰਕਾਰ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਕਿਉਂਕਿ KMM ਦੇ ਫੈਸਲੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਅਰਥੀ ਫੂਕ ਮੁਜ਼ਾਹਰੇ ਜਿਹੜੇ ਹੋ ਰਹੇ ਨੇ, ਉਹਦੇ ਤਹਿਤ ਅਸੀਂ ਵੀ ਮੱਲਾਂਵਾਲੇ ਦਾ ਮੇਨ ਚੌਂਕ ਜਿਹੜਾ ਉਹ ਜਾਮ ਕਰਕੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੀ ਅਰਥੀ ਫੂਕ ਰਹੇ ਹਾਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਸਰਕਾਰ ਦੀ ਨਲਾਇਕੀ ਕਾਰਨ ਜਿਹੜਾ ਹੜ੍ਹਾਂ ਦਾ ਪਾਣੀ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਦੇ ਵਿੱਚ ਛੱਡਿਆ ਗਿਆ ਹੈ। ਵੱਡੇ ਪੱਧਰ ਤੇ ਹੜ੍ਹਾਂ ਦੇ ਨਾਲ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ, ਫਸਲਾਂ ਮਾਰੀਆਂ ਗਈਆਂ। ਅਜੇ ਤਿੱਕਰਾਂ ਪੰਜਾਬ ਸਰਕਾਰ ਨੇ ਕਿਸੇ ਕਿਸਾਨ ਮਜ਼ਦੂਰ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ। ਕੇਂਦਰ ਸਰਕਾਰ ਨੇ ਜਿੰਨਾ ਚਾਹੀਦਾ ਸਾਨੂੰ ਮੁਆਵਜ਼ਾ ਨਹੀਂ ਦਿੱਤਾ, ਕਿਉਂਕਿ ਸਾਡੀ ਮੰਗ ਆ ਕਿ ਜਿੰਨਾ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਜਾਨੀ ਨੁਕਸਾਨ ਹੋਇਆ ਹੈ, ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਆ, ਜਿਹਦਾ ਮਾਲ ਡੰਗਰ ਦਾ ਨੁਕਸਾਨ ਹੋਇਆ ਹੈ, ਉਹਨੂੰ 5 ਲੱਖ ਰੁਪਈਆ, ਔਰ ਜਿਹਦਾ ਸਾਡੀ ਫਸਲ ਦਾ ਨੁਕਸਾਨ ਹੋਇਆ ਹੈ, ਉਹ ਪ੍ਰਤੀ ਏਕੜ 70,000 ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ। ਇਹ ਸਾਡੀਆਂ ਮੰਗਾਂ ਨੇ। ਔਰ ਇਹਦੇ ਨਾਲ ਜਿਹੜਾ ਧੜਾ ਧੜ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਪਰਾਲੀ ਦੇ ਤਹਿਤ, ਕਿਉਂਕਿ ਪਰਾਲੀ ਦਾ ਜਿਹੜਾ 2% ਜਾਂ 4% ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਪ੍ਰਦੂਸ਼ਣ ਹੈ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਮੁਤਾਬਕ 7% ਸਾਡਾ ਸਾਰਾ ਜਿਹੜਾ ਉਹ ਪ੍ਰਦੂਸ਼ਣ ਹੈ, ਤੇ ਸਾਡੇ ਤੇ ਧੜਾ ਧੜ ਜਿਹੜਾ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਿਸਾਨਾਂ ਦੇ ਜਿਹੜੇ ਪਰਚੇ ਕਰ ਰਿਹਾ ਹੈ, ਔਰ ਜਿਹੜੀਆਂ ਇੰਡਸਟਰੀਆਂ ਜਿਹੜੀਆਂ 92%, 98% ਪ੍ਰਦੂਸ਼ਣ ਕਰ ਰਹੀਆਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਉਸ ਦੇ ਰੋਸ ਵਜੋਂ ਅੱਜ ਅਸੀਂ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਔਰ ਨਾਲ ਪੰਜਾਬ ਸਰਕਾਰ ਨੂੰ ਤੇ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ, ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਮੱਲਾਂਵਾਲੇ ਦੇ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਜਿਸ ਤਰ੍ਹਾਂ ਕਿ ਪਰਾਲੀ ਦੇ ਤਹਿਤ ਤੁਸੀਂ ਕਹਿ ਰਹੇ ਜੇ ਧੱਕੇ ਨਾਲ ਪਰਚੇ ਜਾਂ ਗ੍ਰਿਫਤਾਰੀਆਂ ਹੋਈਆਂ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਡੇ ਪੱਧਰ ਤੇ ਪੂਰੇ ਪੰਜਾਬ ਦਾ ਜਿਹੜਾ ਚੱਕਾ ਜਾਮ ਕਰੇਗੀ। ਤਿੱਖੇ ਸੰਘਰਸ਼ ਜਿਹੜੇ ਨੇ ਉਹ ਸਾਨੂੰ ਆਰੰਭਣੇ ਪੈਣਗੇ, ਕਿਉਂਕਿ ਕਿਸਾਨਾਂ ਦੇ ਪੱਲੇ ਪਹਿਲਾਂ ਹੀ ਕੱਖ ਨਹੀਂ ਰਹਿ ਗਿਆ। ਪੰਜਾਬ ਦੇ ਵਿੱਚ 4 ਲੱਖ ਏਕੜ ਜਿਹੜੀ ਜ਼ਮੀਨ ਆ ਉਹ ਖਤਮ ਹੋ ਚੁੱਕੀ ਆ ਫਸਲ, ਤੇ ਬਾਕੀ ਤੁਸੀਂ ਵੇਖ ਲਓ ਕੁਦਰਤ ਦੀ ਕਰੋਪੀ ਆ, ਫਸਲਾਂ ਵਿਛੀਆਂ ਪਈਆਂ ਨੇ, ਬਰਸਾਤਾਂ ਜ਼ੋਰੀ ਹੋਣ ਡਈਆਂ ਨੇ। ਬਹੁਤ ਵੱਡੇ ਪੱਧਰ ਤੇ ਕਿਸਾਨਾਂ ਮਜ਼ਦੂਰਾਂ ਦਾ, ਪਰ ਸਰਕਾਰ ਚਾਹੁੰਦੀ ਆ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦਾ ਕਚੂੰਬਰ ਕੱਢ ਕੇ, ਇਹਨਾਂ ਦਾ ਲੱਕ ਤੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਆਪਣੇ ਆਪ ਹੀ ਖੇਤੀ ਦਾ ਕਿੱਤਾ ਛੱਡ ਕੇ ਪਿੱਛੇ ਹਟ ਜਾਣ। ਇਹ ਖੇਤੀ ਕਿੱਤਾ ਕਿਸਾਨ ਮਜ਼ਦੂਰ ਜਿਹੜਾ ਕਿਸੇ ਕੀਮਤ ਤੇ ਨਹੀਂ ਛੱਡਣਗੇ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਅਸੀਂ ਅੱਜ ਮੱਲਾਂਵਾਲੇ ਮੇਨ ਚੌਂਕ 'ਚ ਕਰ ਰਹੇ ਹਾਂ।